ਰਹੇ ਹੋ ਚੈਨਲ ਦਾ AK News, ਮੈਂ ਹਾਂ ਰਾਜਵੀਰ ਕੌਰ। ਇਸ ਵੇਲੇ ਦੀ ਖਬਰ ਬਟਾਲਾ ਤੋਂ ਪੇਸ਼ ਕਰਨ ਜਾ ਰਹੀ ਹਾਂ, ਜਿੱਥੇ ਲੋਕ ਸਭਾ ਹਲਕਾ ਗੁਰਦਾਸਪੁਰ ਦੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਥਾਪੇ ਉਮੀਦਵਾਰ ਡਾਕਟਰ ਦਲਜੀਤ ਸਿੰਘ ਚੀਮਾ ਦਾ ਬਟਾਲਾ ਪਹੁੰਚਣ ਤੇ ਨਿੱਘਾ ਸਵਾਗਤ ਕੀਤਾ ਗਿਆ। ਆਓ ਤੁਹਾਨੂੰ ਲਾਈਵ ਤਸਵੀਰਾਂ ਦਿਖਾਉਂਦੇ ਹਾਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ। ਦੇਖਦੇ ਰਹੋ ਚੈਨਲ ਦਾ AK News. ਪੱਤਰਕਾਰ amriksinghlongowal ਤੇ ਸੋਨੂ ਸਿੰਘ ਦੀ ਇਹ ਖਾਸ ਰਿਪੋਰਟ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਹਾਂਜੀ, ਹਾਂ, ਨਿਹਾਲ। ਸਤਿ ਸ੍ਰੀ ਅਕਾਲ। ਗਿਆਨੀ ਜੀ, ਗਰੁੱਪ ਫੋਟੋ ਕਰ ਲਈ।
ਹਾਂਜੀ, ਓਕੇ ਜੀ।
ਇੱਕ ਤਾਂ ਬਟਾਲੇ ਦੇ ਜਿਹੜੇ ਧਾਰਮਿਕ ਸਥਾਨ ਹੈ, ਗੁਰੂ ਘਰ ਸਾਡੇ ਮਾਤਾ ਕਾਲੀ ਦਾ ਮੰਦਰ, ਉੱਥੇ ਜਾ ਕੇ ਆਪਣੇ ਸਾਥੀਆਂ ਦੇ ਨਾਲ ਨਤਮਸਤਕ ਹੁੰਦਾ ਸੀ। ਔਰ ਇੱਕ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਸਾਡੇ ਪੁਰਾਣੇ ਪਰਿਵਾਰ, ਜਿਨ੍ਹਾਂ ਨੇ ਦਹਾਕਿਆਂ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਦਿਨ ਰਾਤ ਸੇਵਾ ਕੀਤੀ ਹੈ।
ਅੱਜ ਬਟਾਲੇ ਦੇ ਅੰਦਰ ਹਲਕੇ ਦੀ ਇੱਕ ਵਰਕਰ ਮੀਟਿੰਗ ਆ ਔਰ ਵਰਕਰ ਮੀਟਿੰਗ ਰਮਾਨ ਰਿਜ਼ੋਰਟ ਹੋ ਰਹੀ ਹੈ। ਮਗਰ ਖੁਸ਼ੀ ਦੀ ਗੱਲ ਇਹ ਆ ਵੀ ਲੋਕ ਥਾਂ ਥਾਂ ਦੇ ਉੱਤੇ ਚੀਮਾ ਸਾਹਿਬ ਦਾ ਸਵਾਗਤ ਕਰਨ ਵਾਸਤੇ ਆਪੇ ਉਮੜ ਕੇ ਆ ਰਹੇ ਨੇ ਔਰ ਜਿੱਥੇ ਵੀ ਜਾਂਦੇ ਆ ਜ- ਲੋਕਾਂ ਦਾ ਹਜੂਮ, ਪਬਲਿਕ ਦਾ ਹਜੂਮ, ਆਪਣੇ ਕਾਰਜਕਰਤਾ ਦਾ ਹਜੂਮ, ਸਰਪੰਚ, ਪੰਚ ਔਰ ਬਲਾਕ ਸੰਮਤੀ ਮੈਂਬਰ, ਚੇਅਰਮੈਨ ਸਾਰੇ ਉਹਨਾਂ ਦਾ ਸਵਾਗਤ ਕਰਨ ਵਾਸਤੇ ਉਮੜ ਰਹੇ ਨੇ। ਔਰ ਮੈਂ ਮਹਿਸੂਸ ਕਰਦਾ ਕਿ ਅੱਜ ਦੀ ਮੀਟਿੰਗ ਜਿਹੜੀ ਆ ਉਹ ਇੱਕ ਵਰਕਰ ਦੇ ਅੰਦਰ ਜੋ ਬਟਾਲੇ 'ਚ ਮੈਸੇਜ ਹੈ, ਉਹ ਮੈਸੇਜ ਜਿਹੜਾ ਵਾ ਜਲਦੀ ਉੱਭਰ ਕੇ ਸਾਹਮਣੇ ਆਏਗਾ, ਕਿਉਂਕਿ ਆਮ ਪਾਰਟੀ ਦੇ ਬਹੁਤ ਸਾਰੇ ਲੋਕ ਜਿਹੜੇ ਆਮ ਪਾਰਟੀ ਛੱਡ ਕੇ ਅੱਜ ਵੀ ਸ਼ਾਮਲ ਹੋ ਰਹੇ ਆ, ਉੱਥੇ ਵੀ ਹੋ ਰਹੇ ਨੇ। ਮੈਂ ਤੁਹਾਨੂੰ ਵੀ ਬੇਨਤੀ ਕਰਾਂ, ਤੁਸੀਂ ਇੱਥੇ ਨਹੀਂ ਆਉਣਾ, ਉੱਥੇ ਵੀ ਆ ਕੇ ਦੇਖੋ। ਔਰ ਇਹ ਜਿਹੜਾ ਲੋਕ ਪਾਰਟੀ ਨੂੰ ਛੱਡ ਕੇ ਆਮ ਪਾਰਟੀ ਨੂੰ ਚੱਲ ਰਹੇ ਨੇ ਜਾਂ ਕਾਂਗਰਸ ਨੂੰ ਛੱਡ ਕੇ ਚੱਲ ਰਹੇ ਨੇ, ਇਹ ਆਉਣ ਵਾਲੇ ਦਿਨ 'ਚ ਸ਼੍ਰੋਮਣੀ ਅਕਾਲੀ ਦਲ ਵੱਡੀ ਲੀਡ ਲੱਗ।
ਹਾਂਜੀ ਚੀਮਾ ਸਾਹਿਬ, ਤੁਸੀਂ ਬਟਾਲਾ ਸ਼ਹਿਰ ਚ ਆਏ ਜੀ, ਚਲੋ ਦੋ ਸ਼ਬਦ।
ਦੇਖੋ, ਅੱਜ ਮੇਰਾ ਦੂਸਰਾ ਦਿਨ ਹੈ। ਪਹਿਲਾਂ ਰਾਮਨਵਮੀ ਦੇ ਸੰਬੰਧ ਦੇ ਵਿੱਚ ਉਸ ਦਿਨ ਆਇਆ ਸੀ ਤੇ ਅੱਜ ਜਿਹੜੇ ਬਟਾਲਾ ਦੇ ਇਤਿਹਾਸਕ ਧਾਰਮਿਕ ਸਥਾਨ ਹੈ, ਗੁਰਦੁਆਰਾ ਕੰਧ ਸਾਹਿਬ, ਗੁਰਦੁਆਰਾ ਸਰਕਾਰੀਆਂ ਔਰ ਕਾਲੀ ਮਾਤਾ ਦਾ ਜਿਹੜਾ ਇਤਿਹਾਸਕ ਪ੍ਰਾਚੀਨ ਮੰਦਿਰ ਹੈ, ਸਾਰੇ ਥਾਵਾਂ ਦੇ ਉੱਤੇ ਨਤਮਸਤਕ ਹੋਣ ਦਾ ਸੁਭਾਗ ਪ੍ਰਾਪਤ ਹੋਇਆ।
ਇੱਕ ਜਿਹੜੇ ਪੁਰਾਣੇ ਸਾਡੇ ਪਾਰਟੀ ਦੇ ਬਹੁਤ ਜਿਨ੍ਹਾਂ ਦਾ ਵੱਡਾ ਯੋਗਦਾਨ ਸੀ, ਮਹੰਤ ਗੁਰਦਿਆਲ ਸਿੰਘ ਜੀ, ਜਿਹੜੇ ਸਾਨੂੰ ਪਿੱਛੇ ਸਦੀਵੀ ਵਿਛੋੜਾ ਦੇ ਗਏ ਸੀ, ਉਹਨਾਂ ਦੇ ਪਰਿਵਾਰ ਦੇ ਵਿੱਚ ਸਰਦਾਰ ਸਤਵੰਤ ਸਿੰਘ ਜੀ ਉਦੋਵਾਲੀ ਮੇਰੇ ਸਾਥੀ ਸੀ, ਉਹ ਵੀ ਪਿਛਲੇ ਸਮੇਂ ਸਦੀਵੀ ਵਿਛੋੜਾ ਦੇ ਗਏ ਸੀ। ਉਹਨਾਂ ਦੇ ਪਰਿਵਾਰ ਦੇ ਕੋਲ ਔਰ ਹੋਰ ਜਿਹੜੇ ਪੁਰਾਣੇ ਸਾਡੇ ਟਕਸਾਲੀ ਪਰਿਵਾਰ ਨੇ, ਸਰਦਾਰ ਅਜਾਇਬ ਸਿੰਘ ਰੰਧਾਵਾ ਸਾਹਿਬ ਮੇਰੇ ਮਿੱਤਰ ਨੇ, ਉਹਨਾਂ ਵੱਲ ਜਾਣਾ ਥੋੜ੍ਹੀ ਦੇਰ ਵਾਸਤੇ, ਉਹਨਾਂ ਦੀ ਸਿਹਤ ਦਾ ਹਾਲ ਚਾਲ ਪੁੱਛਣ ਵਾਸਤੇ। ਤੇ ਇਸੇ ਤਰ੍ਹਾਂ ਕੁਝ ਹੋਰ ਪਰਿਵਾਰਾਂ ਦੇ ਵਿੱਚ ਮੈਂ ਜਾ ਕੇ ਆਇਆ। ਔਰ ਅੱਜ ਬਾਅਦ ਦੁਪਹਿਰ ਫਿਰ ਵੱਡੀ ਮੀਟਿੰਗ ਹੈ, ਵਰਕਰ ਮੀਟਿੰਗ। ਮੈਨੂੰ ਖੁਸ਼ੀ ਹੈ ਕਿ ਸਾਰੇ ਪਾਰਟੀ ਦੇ ਆਗੂ ਤੇ ਵਰਕਰ ਸਾਹਿਬਾਨ ਇਕਜੁੱਟ ਹੋ ਕੇ ਸ਼੍ਰੋਮਣੀ ਅਕਾਲੀ ਦਲ ਦੀ ਚੋਣ ਮੁਹਿੰਮ ਦੇ ਵਾਸਤੇ, ਮੇਰੀ ਚੋਣ ਮੁਹਿੰਮ ਦੇ ਵਾਸਤੇ ਲੱਗੇ ਹੋਏ, ਕਿਉਂਕਿ ਇਸ ਤਰ੍ਹਾਂ ਦਾ ਜਿਹੜਾ ਜਜ਼ਬਾ ਹੈ ਲੋਕਾਂ ਦਾ, ਜਿਹੜਾ ਸਟੈਂਡ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਵਾਸਤੇ, ਪੰਥ ਵਾਸਤੇ ਲਿਆ, ਉਹਦੇ ਕਰਕੇ ਬੜਾ ਵੱਡਾ ਉਤਸ਼ਾਹ ਸਾਰੇ ਕੇਡਰ ਦੇ ਵਿੱਚ ਬਣਿਆ। ਔਰ ਇਹ ਨੌ ਹਲਕਿਆਂ ਦੇ ਵਿੱਚ ਹੀ ਮੈਂ ਦੇਖ ਰਿਹਾ ਕਿ ਸਾਰੇ ਵਰਕਰ ਵੱਧ ਚੜ੍ਹ ਕੇ ਲੱਗੇ ਹੋਏ। ਸੋ ਆਸ ਕਰਦੇ ਹਾਂ ਕਿ ਇਹ ਜਿਹੜਾ ਐਡਾ ਵੱਡਾ ਜਜ਼ਬਾ ਹੈ, ਇਹ ਪਾਰਟੀ ਨੂੰ ਜਿੱਤ ਵਾਲੇ ਪਾਸੇ ਲੈ ਕੇ ਜਾਏ।
ਸਰ, ਅੱਜ ਵਰਕਰ ਮੀਟਿੰਗ ਰੱਖੀ, ਉਸ ਬਾਰੇ ਵੀ ਥੋੜਾ ਜਾਣਕਾਰੀ ਦੇ ਦਿਓ।
ਕਿਉਂ ਵਰਕਰ ਮੀਟਿੰਗ ਤਾਂ ਹੁਣ ਜਿਹੜੀ ਹੈ ਸਾਰੀ ਇਲੈਕਸ਼ਨ ਦੀ ਜ਼ਿੰਮੇਵਾਰੀ ਵਰਕਰਾਂ ਦੇ ਸਿਰ 'ਤੇ ਹੁੰਦੀ ਹੈ। ਮੈਂ ਤਾਂ ਕਿੰਨੇ ਕੁ ਥਾਂ 'ਤੇ ਜਾ ਸਕਦਾ, ਸਾਰੇ ਥਾਵਾਂ 'ਤੇ ਝੋਲੀ ਅੱਡ ਕੇ ਤਾਂ ਪਾਰਟੀ ਦੇ ਵਰਕਰ ਨੇ ਜਾਣਾ ਹੁੰਦਾ ਹਰ ਬੂਥ ਦੇ ਉੱਤੇ। ਇਸ ਕਰਕੇ ਉਹਨਾਂ ਨੂੰ ਵੀ ਹੁਣੇ ਜਾ ਕੇ ਸੰਬੋਧਨ ਕਰਨਾ, ਉਹਨਾਂ ਦੇ ਵਿਚਾਰ ਵੀ ਸੁਣਨੇ ਔਰ ਪਾਰਟੀ ਦੀ ਸਾਰੀ ਜਿਹੜੀ ਰਣਨੀਤੀ ਹੈ ਉਹ ਅਸੀਂ ਵਰਕਰ ਮੀਟਿੰਗ ਦੇ ਵਿੱਚ ਉਲੀਕਣੀ।